ਜਿਹੜੇ ਲੋਕ ਬਹੁਤ ਜ਼ਿਆਦਾ ਧਨ ਦੇ ਨਾਲ ਜੁੜੇ ਹੋਏ ਆ, ਮਾਇਆ ਨਾਲ ਜੁੜੇ ਹੋਏ, ਕੋਠੀਆਂ, ਗੱਡੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ, ਧੀਆਂ ਪੁੱਤਰਾਂ ਦੇ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਆ, ਤੇ ਪਰ ਅਕਾਲ ਪੁਰਖ ਪਰਮਾਤਮਾ ਨੂੰ ਭੁੱਲ ਗਏ ਆ, ਨਾਮ ਸਿਮਰਨ ਨੂੰ ਭੁੱਲ ਗਏ ਆ, ਅੰਮ੍ਰਿਤ ਵੇਲੇ ਨੂੰ ਭੁੱਲ ਗਏ ਆ। ਆਹ ਸੁਣਿਓ ਭਾਈ ਸਾਹਿਬ ਤੋਂ ਛੋਟੀ ਜਿਹੀ ਇਹ ਕਥਾ ਦੀ ਕਲਿੱਪ ਆ, ਤੇ ਸੁਣਿਓ ਜ਼ਰੂਰ, ਤੇ ਨਾਲੇ ਅੱਗੇ ਵੀ ਜ਼ਰੂਰ ਸਾਰੇ ਭੈਣ ਭਰਾਵਾਂ ਨੂੰ ਸ਼ੇਅਰ ਕਰਿਓ। ਸ਼ਾਇਦ ਕਿਸੇ ਨਾ ਕਿਸੇ ਨੂੰ ਕੋਈ ਸਮਝ ਆ ਜਾਵੇ, ਸ਼ਾਇਦ ਕੋਈ ਨਾ ਕੋਈ ਭੈਣ ਭਰਾ ਜਾਗ ਜਾਵੇ।
ਕਾ ਵਿਸ਼ਵਾਸ ਨਾ ਹੋਵੇ, ਫਿਰ ਉਹਦਾ ਵਿਸ਼ਵਾਸ ਨਹੀਂ ਹੁੰਦਾ। ਉਹ ਆਂਹਦੇ ਹੁਣ ਤੂੰ ਭੈਣਾਂ ਹੀ ਭਰਾਵਾਂ ਵਾਲਾ ਰਿਸ਼ਤਾ ਹੀ ਕਮਾ, ਐਸਾ ਰਿਸ਼ਤਾ ਪਾ ਦਿੰਦੇ ਨੇ, ਇੱਕੇ ਰੁੱਖ ਤੇ ਦੋ ਟਾਹਣੀਆਂ ਦੋ ਪੱਤੇ ਬਣਾ ਕੇ ਲੈ ਹੁਣ ਦੋਨੋਂ ਇੱਥੇ ਕਰੀ ਜਾਓ ਪਿਆਰ ਮੁਹੱਬਤ ਬਣਾ ਦਿੰਦੇ ਆ। ਅਮਰੂਦ ਬਣਾਤਾ, ਕਿਸੇ ਨੂੰ ਕੁੱਤਿਆਂ ਦੀ ਜੂਨ ਚ ਪਾਤਾ, ਕਿਸੇ ਨੂੰ ਮੱਝਾਂ ਮੱਝਾਂ ਬਣਾਤਾ। ਲਓ ਦੋਨੋਂ ਇੱਕੋ ਕਿੱਲੇ ਤੇ ਮਿਲੋ, ਦਿਨ ਰਾਤ ਨਾਲੇ ਦੁੱਧ ਦਿਓ ਨਾਲੇ ਡਿੰਗੋ ਇੱਕ ਦੂਜੇ ਨਾਲ, ਹੈ ਜੀ। ਤੇ ਤੀਜੀ ਮਾਂ ਰਲਾ ਦਿੱਤੀ ਤੇ ਫਿਰ ਦੋਨੋਂ ਰਲ ਕੇ ਕੀ ਕਰਦੀਆਂ ਨੇ? ਮਾਂ ਤੇ ਮਾਂ ਦੀਆਂ। ਲਓ ਐਡਾ ਮਾਨਸ ਜਾਮਾ ਲੈ ਕੇ ਗਏ ਸੀ ਤੇ ਉਹ ਉੱਥੇ ਉਹਨਾਂ ਦੇ ਲਾਹਨਤਾਂ ਪੈਂਦੀਆਂ ਨੇ, ਆਹ ਵੇਖੋ ਜੀ ਹਾਰ ਕੇ ਤੁਰੇ ਜਾਂਦੇ ਨੇ, ਉਹ ਵੇਖ ਲਓ ਜੀ, ਕਮਾ ਲਓ ਰਿਸ਼ਤੇ ਇੱਕ ਦੂਜੇ ਦੇ ਨਾਲ, ਨਾਲੇ ਡਾਂਗ ਸਹੋ, ਹੈ ਜੀ, ਨਾਲੇ ਡਾਂਗ ਸਹੋ, ਨਾਲੇ ਮਾਂ ਕਰੋ ਤੇ ਉਹ ਹਾਂ ਕਰੇ, ਤੇ ਦਿਓ ਦੁੱਧ ਹੁਣ ਦਿਓ ਵਰੋ ਜ਼ਮੀਂਦਾਰਾਂ ਦੇ ਕੋਲ, ਆਹ ਹੀ ਤੁਹਾਨੂੰ ਜ਼ਮੀਨ ਦੇਤੀ ਏ, ਆਹ ਘਰ ਦੇ ਕਿੱਲੇ ਦੇਤੇ, ਆਹ ਪੱਠੇ, ਆਹ ਜ਼ਮੀਨਾਂ ਤੁਹਾਨੂੰ ਪਿਆਰੀਆਂ ਲੱਗਦੀਆਂ ਸੀ ਨਾ, ਤੇ ਤੁਸੀਂ ਆਂਹਦੇ ਹਜੇ ਅਸੀਂ ਟੱਬਰ ਪਾਲਣਾ, ਤੇ ਹੁਣ ਦੁੱਧ ਦੇ ਦੇ ਕੇ ਨਾਲੇ ਉਹਨਾਂ ਦਾ ਢਿੱਡ ਪਾਲੋ, ਨਾਲੇ ਅਗਲੇ ਵੇਚਣਗੇ ਤੁਹਾਡਾ ਦੁੱਧ। ਹਾਂ, ਕਰੋ ਸੇਵਾ ਇਹਨਾਂ ਦੀ, ਨਾ ਉੱਥੇ ਕੋਈ ਛਡਾਵੇ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਣੂ ਹਾਂ ਨਾਮ ਤੇਰੇ ਆਪਣੇ ਨਾਲ ਨਾ ਕਿਤੇ ਐਵੇਂ ਬਣ ਜਾਏ, ਇਹ ਧਿਆਨ ਰੱਖਿਆ ਜੀ। ਇਸ ਕਰਕੇ ਉਹ ਕਹਿੰਦੇ ਨਾਨਕ ਦਾਸ ਸੰਤ ਪਾਛੇ ਪਰਿਓ। ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਬਈ ਇਹ ਜਨਮ ਇਹ ਕੋਈ ਫਾਇਦਾ ਨਹੀਂ, ਇਧਰੋਂ ਮਿੱਤਰਤਾ ਹੀ ਟੁੱਟ ਵੀ ਜਾਵੇ ਕੋਈ ਗੱਲ ਨਹੀਂ, ਮਾਲਕ ਮੇਰਾ ਵਾਲੀ ਵਾਰਸ ਬਣੇਗਾ, ਮਾਲਕ ਮੈਨੂੰ ਸ਼ਾਬਾਸ਼ ਵੀ ਦੇ ਦੇਗਾ ਵੀ ਬੱਚੇ ਨੇ ਮੇਰੇ ਪਿਆਰ 'ਚ ਮਿੱਤਰਤਾ ਹੀ ਛੱਡ ਦਿੱਤੀ, ਪਰ ਆ ਤੇਰੇ ਨਾਲੋਂ ਨਾ ਟੁੱਟੇ। ਫਿਰ ਉਹ ਰਾਖ ਲਿਓ ਇਹ ਵਾਰੀ ਦੀ ਅਵਸਥਾ ਜਦੋਂ ਆ ਗਿਆ ਨਾ, ਉਦੋਂ ਜਾ ਕੇ ਉਹ ਬੈਰਾਗਣ ਤੋਂ ਸੁਹਾਗਣ ਬਣਦੀ ਆ। ਉਹਦੇ ਉੱਤੇ ਵਿਸ਼ਵਾਸ ਕਰਕੇ ਮੋਹਰ ਲਾਉਂਦਾ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ। ਨਹੀਂ ਤਾਂ ਅਸੀਂ ਤਾਂ ਐਸੇ ਮਾੜੇ ਵਿਚਾਰਾਂ ਦੇ ਵਿੱਚ ਫਸ ਜਾਂਦੇ ਹਾਂ, ਐਸੇ ਅਨਾੜੀ ਰਿਸ਼ਤਿਆਂ ਦੇ ਵਿੱਚ ਅਸੀਂ ਮੋਹ ਪਾਇਆ ਹੋਇਆ, ਕਿਸੇ ਨਾਲ ਦੋਸਤੀ ਹੈ, ਕਿਸੇ ਨਾਲ ਦੁਸ਼ਮਣੀ, ਕਿਸੇ ਨਾਲ ਮਿੱਤਰਤਾ ਹੀ। ਸਾਡਾ ਧਿਆਨ ਹੀ ਦ੍ਰਿੜ, ਇੱਕ ਦਿਨ ਰਾਤ ਜਿਹੜਾ ਸਾਡਾ ਧਿਆਨ ਹੈ ਕੋਠੀਆਂ ਕਾਰਾਂ ਦੇ ਵਿੱਚ ਦ੍ਰਿੜ ਹੈ, ਇੱਕ ਦੂਜੇ ਦੇ ਵਿੱਚ ਦ੍ਰਿੜ ਹੈ, ਗੁਰਮੰਤਰ ਦਾ ਤਾਂ ਕੋਈ ਹੈ ਹੀ ਨਹੀਂ ਖੇਲ।
ਜੇ ਨਾਮ ਜਪਣ ਲਈ ਕਹਿ ਦਈਏ, ਕਹਿੰਦੇ ਪਹਿਲਾਂ ਜੀ ਇਹਨੂੰ ਜਪਾਓ, ਆਹ ਸਾਡਾ ਪਰਿਵਾਰ ਦਾ ਮੈਂਬਰ ਨਹੀਂ ਜਪਦਾ। ਇਹ ਤੁਹਾਡਾ ਮੈਂਬਰ ਨਹੀਂ ਹੈ, ਇਹ ਤੁਹਾਡਾ ਸੰਜੋਗੀ ਹੈ, ਕਿਸੇ ਨਾ ਕਿਸੇ ਹਿਸਾਬ ਨਾਲ ਤੁਹਾਨੂੰ ਮਿਲਿਆ ਹੋਇਆ। ਤੁਹਾਨੂੰ ਪਤਾ ਤੁਹਾਡੀ ਜੀਵਨ ਯਾਤਰਾ ਕਿੰਨੀ ਕੁ ਰਹਿ ਗਈ ਆ? ਸਰੀਰ ਦੇ ਲਹਿਦੇ ਨਾਲ ਤਾਂ ਕੋਈ ਆਪਦੀ ਯਾਤਰਾ ਪਛਾਣ ਨਹੀਂ ਸਕਿਆ। ਬੱਚੇ ਵੀ ਤੁਰੇ ਜਾਂਦੇ ਆ, ਜਵਾਨ ਵੀ ਤੁਰੇ ਜਾਂਦੇ ਆ, ਤੇ ਤੂੰ ਆਪਦੀ ਜੀਵਨ ਯਾਤਰਾ ਪਛਾਣ। ਮਨ ਵਿਚਾਰ ਕਿਤੇ ਕੁ ਦੇਣਾ, ਮਨ ਨੂੰ ਕਹਿੰਦੇ ਵਿਚਾਰ ਕੇ ਦੇਖ ਕਿੰਨੇ ਕੁ ਦਿਨ ਹੈ। ਇਸ ਕਰਕੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ, ਸਭ ਮੁੱਕਦੀ ਚਲੀ ਰੈਣ। ਆ ਵੇਖੋ ਜੀ, ਤੁਸੀਂ ਲਾਹਾ ਖੱਟ ਲਿਆ, ਆਪਾਂ ਇਕੱਠੇ ਬੈਠੇ ਆਂ, ਸੋ ਆਓ ਇਕੱਠੇ ਬੈਠ ਕੇ ਅਭਿਆਸ ਕਰੀਏ। ਇਹ ਆਖੇ ਬਈ ਮੈਂ ਤਾਂ ਘਰ ਬੈਠਾ ਹੀ ਤਰ ਗਿਆ, ਤੁਸੀਂ ਐਵੇਂ ਮੂਰਖ ਰਹਿ ਜੇ ਉੱਥੇ ਠੰਡ 'ਚ ਵਿੱਚ ਨਮੂਨੀਆ ਕਰਾਉਂਦੇ ਫਿਰੇ। ਨਹੀਂ, ਇਸੇ ਵਾਢੇ 'ਚ ਆਉਣਾ ਪਏਗਾ ਇੱਥੇ। ਉਹ ਵੇਖੋ ਕਦੋਂ ਫਿਰ ਸੰਜੋਗ ਬਣਦਾ। ਹੁਣ ਤਾਂ ਸਤਿਗੁਰ ਜੀ ਅਗਵਾਈ ਕਰਦੇ ਪਏ ਨੇ, ਤੇ ਨਾਲ ਸਤਿਗੁਰ ਜੀ ਕਹਿੰਦੇ ਨੇ, ਇੱਕ ਵਾਰੀ ਇਸ ਜਾਮੇ ਚੋਂ ਵਿਛੜ ਗਿਆ ਨਾ, ਇਸ ਪੌੜੀ ਤੇ ਜੇ ਨਰ ਚੂਕੇ ਆਏ ਜਾਏ, ਫਿਰ ਇਹ ਨਹੀਂ ਪਤਾ ਵੀ ਕਿਹੜੇ ਯੁੱਗ ਦੇ ਵਿੱਚ ਜਾ ਕੇ ਸਿੱਖੀ ਮਿਲਣੀ ਮਾਲਕ ਦੀ, ਫਿਰ ਕਿਹੜੇ ਯੁੱਗ ਵਿੱਚ ਜਾ ਕੇ ਗੁਰਿਆਈ ਮਿਲੇਗੀ। ਪਾਪ ਹੀ ਇੰਨੇ ਹੋ ਜਾਣਗੇ, ਅਗਲਿਆਂ ਨੇ ਭੁਗਾਂਦਿਆਂ ਭੁਗਾਂਦਿਆਂ ਭੁਗਾਂਦੇ ਤੇਰਾ ਸਮਾਂ ਹੀ ਟਪਾਈ ਜਾਣਾ। ਆਹ ਦੁਨੀਆ ਤੇ ਹੁਣ ਪ੍ਰਚਾਰ ਚੱਲਦਾ ਪਿਆ, 50 ਸਾਲ ਚੱਲਣਾ, 100 ਸਾਲ ਚੱਲਣਾ, ਕਿੰਨਾ ਚਿਰ ਕਿੰਨਾ ਕਿੰਨਾ ਚਿਰ ਪ੍ਰਚਾਰ ਬੰਦ ਹੀ ਰਹਿੰਦੇ ਨੇ, ਭਰਮ ਦੀਆਂ ਹਨੇਰੀਆਂ ਹੀ ਚੱਲਦੀਆਂ ਰਹਿੰਦੀਆਂ। ਪੂਰਾ ਗੁਰੂ ਮਿਲੇ ਹੀ ਨਾ, ਤੇ ਪਤਾ ਨਹੀਂ ਕਿੰਨੇ ਕਿੰਨੇ ਯੁੱਗ ਲੰਘ ਜਾਂਦੇ ਨੇ ਉਡੀਕਦਿਆਂ ਨੂੰ। ਤੇ ਹੁਣ ਤਾਂ ਆਪਣੀ ਅਗਵਾਈ ਕਰ।